ਸਿੱਧੂ ਦੀ ਸਮਾਧ ਤੇ ਇੱਕ ਮਾਂ ਆਪਣੇ ਪੁੱਤ ਨੂੰ ਪਹਿਲੀ ਵਾਰ ਪੱਗ ਬੰਨ੍ਹਵਾ ਕੇ ਪਹੁੰਚੀ ਪਿੰਡ ਮੂਸਾ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲਾ ਦੇ ਇਸ ਦੁਨੀਆ ਤੋਂ ਚਲੇ ਜਾਣ ਪਿੱਛੋਂ ਵੱਖ-ਵੱਖ ਤਰ੍ਹਾਂ ਦੇ ਪ੍ਰਸ਼ੰਸਕ ਉਸ ਦੀ ਸਮਾਧ ਤੇ ਪਹੁੰਚਦੇ ਨੇ ਤੇ ਅਨੋਖੇ ਤਰੀਕੇ ਨਾਲ ਉਸ ਨੂੰ ਸ਼ਰਧਾਂਜਲੀ ਦਿੰਦੇ ਨੇ। ਉੱਥੇ ਹੀ ਅੱਜ ਬਠਿੰਡਾ ਜ਼ਿਲ੍ਹਾ ਦੇ ਤਲਵੰਡੀ ਤੋਂ ਇੱਕ ਪਰਿਵਾਰ ਸਿੱਧੂ ਮੂਸੇਵਾਲਾ ਦੀ ਸਮਾਧ ਤੇ ਪਹੁੰਚਿਆ, ਜਿੱਥੇ ਉਹਨਾਂ ਦੀ ਬਾਹਾਂ ਉੱਤੇ ਟੈਟੂ ਵੀ ਨਜ਼ਰ ਆਏ ਤੇ ਦੂਸਰੇ ਪਾਸੇ ਉਸ ਦੀ ਮਾਂ ਨੇ ਦੱਸਿਆ ਕਿ ਅੱਜ ਮੇਰੇ ਪੁੱਤ ਨੇ ਪਹਿਲੀ ਵਾਰ ਪੱਗ ਬੰਨ੍ਹੀ ਹੈ ਅਤੇ ਸਿੱਧੂ ਦਾ ਟੈਟੂ ਵੀ ਬਣਵਾਇਆ ਹੈ, ਜਿਸ ਤੇ ਲਿਖਿਆ ਹੈ ਲੈਜੈਂਡ ਨੈਵਰ ਡਾਈ ਸਿੱਧੂ ਮੂਸੇਵਾਲਾ 295। ਇਹ ਪਿਆਰ ਸਿੱਧੂ ਮੂਸੇਵਾਲਾ ਲਈ ਅਤੇ ਪ੍ਰਸ਼ੰਸਕ ਲਗਾਤਾਰ ਜੋ ਪਿਆਰ ਕਰਨ ਵਾਲੇ ਨੇ। ਅੱਜ ਇਹ ਮਾਂ ਆਪਣੇ ਪੁੱਤ ਨੂੰ ਪਹਿਲੀ ਵਾਰ ਸਿੱਧੂ ਦੀ ਸਮਾਧ ਉੱਪਰ ਆਪਣੇ ਪੁੱਤ ਨੂੰ ਪੱਗ ਬੰਨ੍ਹਵਾ ਕੇ ਪਹੁੰਚੀ ਅਤੇ ਉਸਨੇ ਇੱਕ ਸ਼ੇਰ ਵੀ ਸੁਣਾਇਆ ਜੋ ਸਿੱਧੂ ਵਾਸਤੇ ਉਸਨੇ ਪੱਗ ਸੰਬੰਧੀ ਲਿਖਿਆ ਸੀ। ਉਸਨੇ ਦੱਸਿਆ ਕਿ ਦਸਤਾਰ ਨੂੰ, ਇਸ ਪੱਗ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਣ ਵਾਲਾ ਸਿਰਫ ਸਿੱਧੂ ਸੀ ਅਤੇ ਅੱਜ ਸਾਨੂੰ ਮਾਣ ਹੈ ਸਿੱਧੂ ਤੇ।
ਮੈਂ ਕਹਿਣਾ ਚਾਹੁੰਦੀ ਹਾਂ ਵੀ ਮੈਂ ਮੇਰੇ ਬੇਟੇ ਨੂੰ ਬਹੁਤ ਟਾਈਮ ਤੋਂ ਕਹਿੰਦੀ ਸੀਗੀ ਵੀ ਤੂੰ ਜੂੜਾ ਰੱਖ ਲਾ, ਹਨਾ, ਪੱਗ ਬੰਨ੍ਹ ਲਾ, ਬਟ ਇਹਨੇ ਕਦੇ ਪੱਗ ਨਹੀਂ ਬੰਨ੍ਹੀ ਸੀ। ਅੱਜ ਇਹ ਫਸਟ ਦਿਨ ਪੱਗ ਬੰਨ੍ਹੀ ਆ ਤਾਂ ਮੈਂ ਤਾਂ ਕਰਕੇ ਇੱਥੇ ਲੈ ਕੇ ਆਈ ਇਹਨੂੰ।
ਅੱਛਾ।
ਤਾਂ ਕਰਕੇ ਤਾਂ ਮੈਂ ਉਹਦੇ ਉੱਤੇ ਨਾ ਕੁਛ ਲਿਖਿਆ ਸੀ ਸਿੱਧੂ ਵੀਰੇ ਲਈ।
ਅੱਛਾ।
ਸਿੱਧੂ ਮਾਨਸਾ ਨੂੰ ਇੱਕ ਬ੍ਰੈਂਡ ਬਣਾ ਗਿਆ, ਕਈ ਮਾਵਾਂ ਦੇ ਪੁੱਤ ਪੱਗ ਬੰਨ੍ਹਣ ਲਾ ਗਿਆ, ਆਪਦੇ ਮਾਂ ਪਿਓ ਨੂੰ ਸੋਚਾਂ ਵਿੱਚ ਪਾ ਗਿਆ, ਅਮਰ ਰਵੇਂ ਜੱਟਾ ਟਾਹਲੀ ਵਾਲੇ ਖੇਤ ਮੇਲਾ ਲਾ ਗਿਆ, ਅਮਰ ਰਵੇਂ ਜੱਟਾ ਟਾਹਲੀ ਵਾਲੇ ਖੇਤ ਮੇਲਾ ਲਾ ਗਿਆ। ਸਾਰਾ ਕੁਛ ਵਧੀਆ, ਕੁਆਲਿਟੀ ਉਹਦੀ ਵਧੀਆ ਸੀ, ਉਹਦਾ ਵਧੀਆ, ਹਰ ਇੱਕ ਨੂੰ ਚੰਗਾ ਬੋਲਦਾ ਸੀ। ਅਤੇ ਅਸੀਂ ਕਿਤੇ ਵੀ ਜਾਂਦੇ ਸਾਨੂੰ ਕਹਿੰਦੇ ਵੀ ਮੈਂ ਮਾਨਸਾ ਦੀ ਹੈਗੀ, ਤਾਂ ਮੇਰੀ ਮੈਰਿਜ ਘਾਟ ਵਾਲੀ ਹੋਈ ਹੈ, ਤਾਂ ਕਰਕੇ ਇਸ ਤਲਵੰਡੀ ਸਾਬੋ ਰਹਿੰਦੇ ਹਾਂ। ਤਾਂ ਮੈਂ ਵੀ ਬਾਹਰ ਗਈ ਹੋਈ ਸੀਗੀ ਹੈ ਨਾ, ਤਾਂ ਕਰਕੇ ਮੈਨੂੰ ਉੱਥੇ ਪੁੱਛਦੇ ਨਾ, ਕਹਿੰਦੇ ਕਿੱਥੇ ਆ ਮਾਨਸਾ, ਇੱਦਾਂ ਪੁੱਛਦੇ ਹੁੰਦੇ ਸੀ। ਤਾਂ ਹੁਣ ਸਾਨੂੰ ਦੱਸਣ ਦੀ ਲੋੜ ਨਹੀਂ, ਹੁਣ ਸਿੱਧੂ ਦਾ ਨਾਮ ਹੀ ਕਾਫੀ ਹੈ ਸਾਡੇ ਲਈ, ਤਾਂ ਕਰਕੇ।
ਕਿਵੇਂ ਲੱਗਦਾ ਇੱਕ ਤਰੱਕੀ ਕਰਨ ਵਾਲਾ, ਇੱਕ ਮਤਲਬ ਛੋਟੀ ਉਮਰ ਦੇ ਵਿੱਚ ਤਰੱਕੀ ਕੀਤੀ, ਉਹਨੂੰ ਮਾਰ ਦਿੱਤਾ ਜਾਂਦਾ ਕੁੜੀਆਂ ਨੂੰ?
ਹਾਂਜੀ, ਬਹੁਤ ਮਾੜੀ ਗੱਲ ਕੀਤੀ। ਇਸ ਤਰੱਕੀ ਨੂੰ ਜਿਹੜਾ ਕੋਈ ਤਰੱਕੀ ਕਰਦਾ ਹਰੇਕ ਹੀ ਇੱਦਾਂ ਕਰਦਾ ਜੀ ਉਹਦੇ ਨਾਲ। ਇਨਸਾਫ ਮੈਨੂੰ ਤਾਂ ਨਹੀਂ ਲੱਗਦਾ ਇਹ ਇਨਸਾਫ ਦਿਵਾਉਣਗੇ ਜਿਹੜੇ ਹਿਸਾਬ ਨਾਲ ਇੰਨਾ ਟਾਈਮ ਹੋ ਗਿਆ ਨਾ ਇਹਨਾਂ ਨੂੰ। ਪਰ ਅਸੀਂ ਬੋਲਣਾ ਵੀ ਬਹੁਤ ਕੁਛ ਚਾਹੁੰਦੇ, ਅਸੀਂ ਕਰਨਾ ਵੀ ਬਹੁਤ ਕੁਛ ਸਕਦੇ, ਅਸੀਂ ਆਮ ਪਬਲਿਕ ਅਸੀਂ ਕੁਛ ਨਹੀਂ ਕਰ ਸਕਦੇ ਹੈ ਨਾ। ਇਹ ਚੀਜ਼ ਹੈ, ਜੇ ਸਰਕਾਰ ਸਾਥ ਦੇਵੇ ਸਭ ਕੁਛ ਹੋ ਸਕਦਾ, ਬਟ ਸਰਕਾਰ ਨਹੀਂ ਦੇਊਗੀ ਸਾਥ।
ਕਿੰਨੇ ਕੁ ਵਾਰ ਆਏ ਹੋ ਇੱਥੇ ਤੇ ਹਰ ਵਾਰ ਆ ਕੇ
ਮੈਂ ਤਾਂ ਹਰ ਵਾਰ, ਮੈਂ ਤਾਂ ਲੰਘ ਹੀ ਨਹੀਂ ਸਕਦੀ ਮਾਨਸਾ ਜਾਂਦੀ, ਇੱਥੇ ਆਉਂਦੀ ਹਾਂ।
ਕੀ ਚੱਲਦਾ ਮਨ ਦੇ ਵਿੱਚ ਜਦੋਂ ਇਹ ਘਟਨਾ ਬਾਰੇ ਸੁਣਿਆ ਸੀ?
ਬਸ ਵਾਪਸ ਆ ਜੇ।
ਲੋਕ ਭਾਵੁਕ ਬਹੁਤ ਹੁੰਦੇ ਇੱਥੇ, ਕੋਈ ਹਰ ਉਮਰ ਦਾ ਬੰਦਾ ਭਾਵੁਕ ਹੋ ਜਾਂਦਾ ਹੈ ਪਹੁੰਚਦਾ ਜਦੋਂ।
ਹਾਂਜੀ।
ਲੱਗਦਾ ਤੁਹਾਨੂੰ ਬੜਾ ਵੱਡਾ ਲਾਸ ਹੈ?
ਹਾਂਜੀ।
ਘਾਟਾ ਜਿਹੜਾ ਪੂਰਾ ਜਗਤ ਨੂੰ ਪੈ ਗਿਆ।
ਕਦੇ ਨਹੀਂ ਪੂਰਾ ਹੋਣਾ ਜੀ ਇਹ ਤਾਂ।
ਕੋਈ ਤਰੱਕੀ ਕਰਨ ਬਾਰੇ ਸੋਚੂਗਾ ਇਸ ਤਰੀਕੇ ਦੇ ਹਾਲਾਤਾਂ ਨੂੰ ਦੇਖ ਕੇ ਪੰਜਾਬ 'ਚ?
ਨਹੀਂ ਜੀ, ਸਭ ਫੋਰਨ ਲਈ ਭੱਜਣਗੇ, ਕੋਈ ਨਹੀਂ ਇੱਥੇ ਰਹੂਗਾ।
ਬਹੁਤ ਵਧੀਆ ਲੱਗਦਾ ਜੀ, ਖੁਸ਼ੀ ਵੀ ਹੁੰਦੀ ਆ ਵੀ ਇੱਕ ਪੰਜਾਬ ਦਾ ਪੁੱਤ ਇੱਕ ਵੀ ਨਵੀਂ ਜਨਰੇਸ਼ਨ ਨੂੰ ਪੱਗ ਬੰਨ੍ਹਣ ਲੱਗ ਗਿਆ, ਹੈ ਨਾ। ਅਤੇ ਵੀ ਇੱਕ ਪਾਸੇ ਦੁਖੀ ਵੀ ਹੁੰਦੀ ਆ ਵੀ ਚੜ੍ਹੀ ਜਵਾਨੀ 'ਚ ਇੰਨੀ ਛੇਤੀ ਬੰਦੇ ਨੂੰ ਮਾਰ ਦੇਣਾ ਕੋਈ ਬਾਹਲੀ ਚੰਗੀ ਗੱਲ ਨਹੀਂ ਹੈਗੀ। ਗੈਂਗਸਟਰ ਖੁਦ ਹੀ ਪੈਦਾ ਤਾਂ ਉੱਠ ਕੇ ਆਏ ਨਹੀਂ, ਇਹ ਸਰਕਾਰਾਂ ਹੀ ਲਿਆਉਂਦੀਆਂ ਨੇ ਅਤੇ ਮੁੜ ਕੇ ਇਹਨਾਂ ਤੋਂ ਫੜੇ ਜਾਂਦੇ ਨਹੀਂ ਹੈਗੇ, ਫੇਕ ਐਨਕਾਊਂਟਰ ਕਰਕੇ ਵੀਡੀਓ ਪਾਈ ਜਾਣਗੇ। ਇਹ ਐਂ ਨਹੀਂ ਹੁੰਦਾ ਜੀ। ਇਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ ਉਹ ਉੱਥੇ ਲੁਕੇ ਬੈਠੇ ਹੈਗੇ? ਕੋਈ CID ਵੀ ਹੈ ਨਹੀਂ। ਜਿਹੜਾ ਇਹਨਾਂ ਕੋਲ ਰੀਅਲ ਗੈਂਗਸਟਰ ਹੈਗਾ ਗਾ ਬਿਸ਼ਨੋਈ, ਇਹ ਤਾਂ ਇਹਨਾਂ ਕੋਲੇ ਆ। ਇੱਕ ਵਾਰੀ ਇਹਨੂੰ ਮਾਨਸਾ ਛੱਡ ਕੇ ਤਾਂ ਦੇਖਣ, ਨਾਲੇ ਪਤਾ ਲੱਗੇ ਸਾਰਿਆਂ ਨੂੰ ਪੰਜਾਬੀ ਕੀ ਹਾਲ ਕਰਦੇ ਆ। ਉਹ ਇਕੱਲਾ ਪੁੱਤ ਮਾਰਤਾ, ਦੋ ਕਿਵੇਂ ਬਚ ਗਏ? ਜਿਹੜੇ ਉਹਦੇ ਨਾਲ ਜੀਪ 'ਚ ਸੀ ਉਹ ਦੋ ਕਿਵੇਂ ਬਚ ਗਏ?
ਪੱਗ
ਉਹ ਇਕੱਲਾ ਕਿਵੇਂ ਮਰ ਗਿਆ? ਇਹ ਸਾਰੀ ਰਲੇ ਮਿਲੇ ਆ ਜੀ।
ਜਦੋਂ ਘਟਨਾ ਬਾਰੇ ਸੁਣਿਆ, ਕੀ ਲੱਗਿਆ ਉਦੋਂ?
ਅਸੀਂ ਬਾਹਰ ਸੀਗੇ, ਆਪ ਘਰੋਂ ਬਾਹਰ ਸੀਗੇ, ਅਤੇ ਜੋ ਸੋਸ਼ਲ ਮੀਡੀਆ ਖੋਲ੍ਹਣਾ ਖੋਜ ਹੀ ਪੈਂਦੀ ਹੈ ਨਾ ਦਿਲ 'ਚ, ਅਤੇ ਬਸ ਐਂ ਲੱਗੇ ਵੀ ਇੱਕ ਵਾਰੀ ਘਰੇ ਵਗ ਜਾਈਏ, ਹੈ ਨਾ, ਵੀ ਕੁਛ ਚੰਗਾ ਜਿਹਾ ਨਹੀਂ ਲੱਗਦਾ ਸੀਗਾ।
ਅੱਛਾ, ਕੀ ਅਪੀਲ ਕੀ ਕਰੋਗੇ ਪੱਗ ਬੰਨ੍ਹਣ ਨੂੰ ਲੈ ਕੇ, ਜਿਵੇਂ ਸਿੱਧੂ ਕਹਿੰਦਾ ਹੁੰਦਾ ਸੀ?
ਸਿੱਧੂ ਕਹਿੰਦੇ ਹੁੰਦੇ ਵੀ ਪੱਗ ਬੰਨ੍ਹੋ ਜੱਟਾਂ ਦੇ ਪੁੱਤ ਨੂੰ, ਕੀ ਪਤਾ ਲੱਗਦਾ ਇਹ ਤੋਂ?
ਹੂੰ।
ਪਤਾ ਹੀ ਲੱਗਦਾ ਵੀ ਜੱਟਾਂ ਦੇ ਪੁੱਤ ਹਾਂ, ਪੱਗ ਬੰਨ੍ਹਦੇ ਹਾਂ। ਮੈਂ ਤਾਂ ਆਹ ਸਾਰਿਆਂ ਨੂੰ ਆਹੀ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਪੱਗ ਬੰਨ੍ਹੋ, ਪਤਾ ਵੀ ਲੱਗੇ ਨਾਲੇ ਵੀ ਪੰਜਾਬ 'ਚ ਉੱਠੇ ਹਾਂ।